ਭਾਰ ਪੈਂਦਾ ਉਸ ਦੀ ਦਵਾਈ ਜਿਹੜੀ ਉਹਦੀ ਉਹ ਦਵਾਈ ਹੈ ਜਿਹੜੀ ਉਹਦੀ ਸੌ ਪਰਸੈਂਟ ਗਰੰਟੀ ਹੈ ਜੀ।
ਠੀਕ।
ਗਰੰਟੀ ਉਹਦੀ ਇਹ ਹੈ, ਨਾ ਕਿਸੇ ਬਾਈ ਨੂੰ ਫਾਇਦਾ ਹੋਵੇ, ਆਪਾਂ ਸੋਦੇ ਉਹਦੇ ਪੈਸੇ ਦਾ ਵਾਪਸ ਮੋੜ ਨਹੀਂ ਮੋੜਨੇ, ਜਿਹੜਾ ਉਹਦਾ ਕਿਰਾਇਆ ਬਣੂ ਇੱਥੋਂ ਤੱਕ ਜਾਂ ਕੋਈ ਕੋਰੀਅਰ ਦਾ ਖਰਚਾ ਹੋਊਗਾ, ਉਹ ਵੀ ਵਾਪਸ ਕਰ ਦਾਂਗੇ। ਇਸ ਤੋਂ ਵੱਡੀ ਆਪਾਂ ਗਰੰਟੀ ਦੇ ਵੀ ਨਹੀਂ ਸਕਦੇ, ਕਿਉਂਕਿ ਜਿਹੜਾ ਭਾਰ ਦੀ ਦਵਾਈ ਹੈ, ਲਗਭਗ ਆਪਾਂ ਤੋਂ ਅੱਠ ਸੱਤ ਹਜ਼ਾਰ ਬੰਦਾ ਜਿਹੜਾ ਦਵਾਈ ਯੂਜ਼ ਕਰ ਚੁੱਕਾ ਹੈਗਾ। ਅੱਜ ਤੱਕ ਕਿਸੇ ਨੇ ਇਹ ਨਹੀਂ, ਨਾ ਤਾਂ ਕੋਈ ਦਵਾਈ ਦਾ ਕੋਈ ਸਾਈਡ ਇਫੈਕਟ ਹੈ ਜੀ, ਨਾ ਕਿਸੇ ਨੇ ਕੰਪਲੇਂਟ ਕੀਤੀ ਹੈ ਵੀ ਆਪਣੀ ਮੱਝ ਜਾਂ ਗਾਂ ਨੂੰ ਆਰਾਮ ਨਹੀਂ ਆਇਆ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ ਇਸ ਟਾਈਮ?
ਪਿੰਡ ਆਪਣਾ ਜੀ ਰਾਪਰ ਮੱਖਾ, ਕੋਲ ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਹੈ ਮੂਸਾ, ਤੇ ਜ਼ਿਲ੍ਹਾ ਮਾਨਸਾ ਜੀ।
ਹਾਂਜੀ, ਤੇ ਬਾਈ
ਨਾਮ ਹੈ ਜੀ ਆਪਣਾ ਚਤਵੰਤ ਸਿੰਘ ਕਾਲਾ, ਫੋਨ ਨੰਬਰ ਆਪਣਾ ਛਿਆਸੀ ਨੌਂ ਨੌਂ ਦੋ ਇੱਕ ਛੇ ਇੱਕ ਨੌਂ ਜੀ।
ਠੀਕ ਹੈ ਜੀ।
ਦੂਸਰਾ ਜੀ ਜਿਹੜਾ ਆਪਣੇ ਡੈਰੀ ਫਾਰਮ ਦਾ ਨਾਮ ਸਿੱਧੂ ਡੈਰੀ ਫਾਰਮ ਮਾਨਸਾ ਦੇ ਨਾਂ ਤੇ ਹੈ, ਤੇ ਪੇਜ ਵੀ ਆਪਣਾ YouTube ਤੇ ਸਿੱਧੂ ਡੈਰੀ ਫਾਰਮ ਮਾਨਸਾ।
ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਨਾ ਆਪਣਾ ਡੇਅਰੀ ਫਾਰਮ ਹੁੰਦਾ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਕਾਮਨ ਸਮੱਸਿਆ ਹੁੰਦੀਆਂ ਦੋ ਇੱਕ ਤਾਂ ਹੁੰਦੀ ਹੈ ਭਾਰ ਪੈਣ ਵਾਲੀ ਸਮੱਸਿਆ ਦੂਜੀ ਸਮੱਸਿਆ ਹੁੰਦੀ ਆ ਵੀ ਪਸ਼ੂ ਰਿਪੀਟ ਹੁੰਦੇ ਆ, ਹਨਾ ਤੇ ਜਿਵੇਂ ਆਪਾਂ ਨੂੰ ਤੁਸੀਂ ਪਹਿਲਾਂ ਦੱਸਿਆ ਸੀ ਵੀ ਆਪਾਂ ਇਸ ਚੀਜ਼ ਦੀ ਦਿੰਦੇ ਆ ਦਵਾਈ ਤੇ ਇਹ ਦਵਾਈ ਦਾ ਕਿਵੇਂ ਰਿਜ਼ਲਟ ਰਹਿੰਦਾ, ਵੀ ਕਿਉਂ ਆਪਣੇ ਨਾਲ ਫਾਰਮਰ ਸੰਪਰਕ ਕਰੇ, ਵੀ ਆਪਾਂ ਨਿਬੜਦੇ ਕਿਵੇਂ ਆ, ਇਹ ਦਵਾਈ ਕਿਸ ਹਿਸਾਬ ਨਾਲ ਕੰਮ ਕਰਦੀ ਹੈ ਤੇ ਇਹ ਬਿਮਾਰੀ ਆਉਂਦੀ ਕਿਉਂ ਹੈ ਪਹਿਲੀ ਗੱਲ, ਤੇ ਆਪਾਂ ਨਿਬੜਦੇ ਕਿਵੇਂ ਇਹਦੇ ਨਾਲ?
ਜੀ। ਜੀ, ਜੀ। ਜੀ, ਜੀ ਦੇਖੋ, ਜਿਵੇਂ ਆਪਾਂ ਰਿਪੀਟਰ ਦੀ ਗੱਲ ਕਰੀਏ ਜੀ, ਆਪਾਂ ਰਿਪੀਟਰ ਪਸ਼ੂਆਂ ਦੀ ਮੈਡੀਸਨ ਵੀ ਦਿੰਨੇ ਹੈਗੇ, ਪਰ ਉਹਦੀ ਗਰੰਟੀ ਨਹੀਂ ਕੋਈ।
ਹਾਂਜੀ,
ਆਪਾਂ ਪੈਂਹਠ ਪਸ਼ੂਆਂ ਦੇ ਹਜੇ ਟ੍ਰਾਇਲ ਲਾਇਆ ਜੀ, ਉਹ ਚੋਂ ਦਸ ਪਸ਼ੂ ਫੇਲ ਵੀ ਹੋ ਗਏ, ਤੇ ਪਚਵੰਜਾ ਪਸ਼ੂ ਪਾਸ ਵੀ ਹੋ ਗਏ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਉਹ ਰਿਪੀਟਰ ਦੀ ਸਮੱਸਿਆ ਆਉਂਦੀ ਕਿਉਂ? ਜ਼ਿਆਦਾਤਰ ਆਪਾਂ ਜਿਹੜੀਆਂ ਹੁਣ ਖਾਣੇ ਦਾਣੇ ਜ਼ਹਿਰੀਲੇ ਹੋ ਗਏ, ਫੀਡਾਂ ਮੁੱਲ ਦੀਆਂ ਹੋ ਗਈਆਂ, ਇਸ ਕਰਕੇ ਥੋੜੀ ਜਿਹੀ ਰਿਪੀਟਰ ਦੀ ਸਮੱਸਿਆ ਜਿਹੜੀ ਵੱਧ ਰਹੀ ਹੈ।
ਹਾਂਜੀ,
ਠੀਕ ਹੈ ਜੀ। ਤੇ ਦੂਸਰਾ ਆਪਾਂ ਦਿੰਨੇ ਆ ਜੋ ਭਾਰ ਪੈਂਦਾ ਉਸ ਦੀ ਦਵਾਈ, ਜਿਹੜੀ ਉਹਦੀ ਉਹ ਦਵਾਈ ਹੈ ਜਿਹੜੀ ਉਹਦੀ ਸੌ ਪਰਸੈਂਟ ਗਰੰਟੀ ਹੈ ਜੀ। ਗਰੰਟੀ ਉਹਦੀ ਇਹ ਹੈ, ਨਾ ਕਿਸੇ ਬਾਈ ਨੂੰ ਫਾਇਦਾ ਹੋਵੇ, ਆਪਾਂ ਸੋਦੇ ਉਹਦੇ ਪੈਸੇ ਦਾ ਵਾਪਸ ਮੋੜ ਨਹੀਂ ਮੋੜਨੇ, ਜਿਹੜਾ ਉਹਦਾ ਕਿਰਾਇਆ ਬਣੂ ਇੱਥੋਂ ਤੱਕ ਜਾਂ ਕੋਈ ਕੋਰੀਅਰ ਦਾ ਖਰਚਾ ਹੋਊਗਾ, ਉਹ ਵੀ ਵਾਪਸ ਕਰ ਦਾਂਗੇ। ਇਸ ਤੋਂ ਵੱਡੀ ਆਪਾਂ ਗਰੰਟੀ ਦੇ ਵੀ ਨਹੀਂ ਸਕਦੇ, ਕਿਉਂਕਿ ਜਿਹੜਾ ਭਾਰ ਦੀ ਦਵਾਈ ਹੈ, ਲਗਭਗ ਆਪਾਂ ਤੋਂ ਅੱਠ ਸੱਤ ਹਜ਼ਾਰ ਬੰਦਾ ਜਿਹੜਾ ਦਵਾਈ ਯੂਜ਼ ਕਰ ਚੁੱਕਾ ਹੈਗਾ। ਅੱਜ ਤੱਕ ਕਿਸੇ ਨੇ ਇਹ ਨਹੀਂ, ਨਾ ਤਾਂ ਕੋਈ ਦਵਾਈ ਦਾ ਕੋਈ ਸਾਈਡ ਇਫੈਕਟ ਹੈ ਜੀ, ਨਾ ਕਿਸੇ ਨੇ ਕੰਪਲੇਂਟ ਕੀਤੀ ਹੈ ਵੀ ਆਪਣੀ ਮੱਝ ਜਾਂ ਗਾਂ ਨੂੰ ਆਰਾਮ ਨਹੀਂ ਆਇਆ। ਠੀਕ ਹੈ ਜੀ। ਦੂਸਰੀ ਗੱਲ, ਜਿਹੜੀ ਆਪਣੀ ਦਵਾਈ ਹੈ ਪੂਰੇ ਦੇਸ਼ 'ਚ ਜਾ ਰਹੀ ਹੈ, ਆਲ ਇੰਡੀਆ 'ਚ ਜਾ ਰਹੀ ਹੈ, ਕੋਰੀਅਰ ਦੀ ਵੀ ਸੁਵਿਧਾ ਹੈਗੀ। ਤੇ ਅਫਸਰ ਝੋਟੀ ਹੋਵੇ, ਗਾਂ ਹੋਵੇ, ਮੱਝ ਹੋਵੇ, ਸੂਈ ਹੋਵੇ, ਸੂਣ ਵਾਲੀ ਹੋਵੇ, ਇੱਕੋ ਹੀ ਦਵਾਈ ਹੈ ਜੀ। ਤੇ ਤਿੰਨ ਦਿਨਾਂ ਦੇ ਵਿੱਚ ਇਹ ਟਾਂਕੇ ਵਿਗਾੜੀ ਲੱਗੇ ਹੁਣ, ਜੇ ਸੀਰੀਅਸ ਕੇਸ ਵੀ ਹੋਵੇ, ਤਿੰਨ ਦਿਨਾਂ 'ਚ ਸੋਲਵ ਕਰ ਦਾਂਗੇ ਜੀ।
ਤਿੰਨ ਦਿਨਾਂ 'ਚ ਕੇਸ ਸੋਲਵ ਹੋ ਜਾਊਗਾ?
ਹਾਂਜੀ ਹਾਂਜੀ।
ਤੇ ਗਾਰੰਟੀ ਆਪਾਂ ਪਹਿਲਾਂ ਦੱਸ ਹੀ ਦਿੱਤੀ ਵੀ ਜੇ ਨਾ ਆਪਾਂ ਨੂੰ ਰਿਜ਼ਲਟ ਮਿਲੇ ਹਨਾ, ਆਪਾਂ ਕਿਰਾਇਆ ਤੱਕ ਬੰਦੇ ਦਾ ਮੋੜ ਦਾਂਗੇ। ਤੇ ਇਹਦਾ ਬਾਈ ਜੀ ਫਿਰ ਪ੍ਰਾਈਸ, ਕੀਮਤ ਕੀ ਹੁੰਦੀ ਹੈ ਦਵਾਈ ਦੀ?
ਜੀ, ਤੇ ਕੀਮਤ ਜੀ ਇਹਦੀ ਦੇਖੋ, ਇਹ ਪੰਜ ਸੌ ਤੋਂ ਲੈ ਕੇ ਪੱਚੀ ਸੌ ਤਿੰਨ ਹਜ਼ਾਰ ਤੱਕ ਦੀ ਪਸ਼ੂ ਦੇ ਲੱਗ ਜਾਂਦੀ ਹੈ।
ਠੀਕ ਹੈ ਜੀ।
ਜਿਹੜੇ ਭਰਾ ਨੂੰ ਪੰਜ ਸੌ ਦੀ ਲੋੜ ਹੈ, ਉਹਨੇ ਪੱਚੀ ਸੌ ਤਿੰਨ ਹਜ਼ਾਰ ਦੀ ਕਰਨੀ ਹੈ।
ਜਿਹੜੇ ਨੂੰ ਪੱਚੀ ਸੌ ਤਿੰਨ ਹਜ਼ਾਰ ਦੀ ਜਿਹੜੀ ਮੱਝ ਜਾਂ ਗਾਂ ਦੀ ਦਵਾਈ ਲੱਗਣੀ ਹੈ, ਉਹਨੂੰ ਪੰਜ ਸੌ ਦੀ ਪੂਰੀ ਤਰ੍ਹਾਂ ਠੀਕ ਨਹੀਂ ਕਰ ਸਕਦੀ। ਹਾਂ, ਜੇ ਕਿਸੇ ਨੇ ਰਿਜ਼ਲਟ ਦੇਖਣਾ, ਉਹ ਪੰਜ ਸੌ ਦੀ ਯੂਜ਼ ਕਰ ਸਕਦਾ ਹੈ, ਕਿਉਂਕਿ ਕਰਕੇ ਤਿੰਨ ਦਿਨਾਂ ਦੇ ਵਿੱਚ ਆਪਣੀ ਦਵਾਈ ਜਿਹੜੀ ਟਾਂਕੇ ਬਘਿਆੜੀ ਲਹਾਂਦੀ ਹੈ। ਤਿੰਨ ਦਿਨਾਂ ਦੇ ਵਿੱਚ ਨਾ ਤਾਂ ਪੱਚੀ ਸੌ ਦੀ ਦਵਾਈ ਲੱਗੇ ਜੀ, ਨਾ ਦੋ ਹਜ਼ਾਰ ਦੀ, ਨਾ ਪੰਦਰਾਂ ਸੌ ਦੀ। ਪੰਜ ਸੌ ਦੀ ਦਵਾਈ ਵੀ ਚਾਰ ਦਿਨਾਂ ਦੇ ਵਿੱਚ ਲੱਗੂਗੀ, ਜੇ ਸਿਰਫ ਕਿਸੇ ਨੇ ਆਪਣਾ ਡਾਊਟ ਹੀ ਕਲੀਅਰ ਕਰਨਾ ਹੋਵੇ। ਤੇ ਦੂਜੀ ਗੱਲ ਜੀ, ਆਪਣਾ ਪੇਜ ਹੈ YouTube ਦੇ ਵੀ, ਸਿੱਧੂ ਡੇਅਰੀ ਫਾਰਮ ਮਾਨਸਾ। ਕੋਈ ਵੀ ਬੰਦਾ ਦੇਖੋ YouTube ਦੇ ਸਰਚ ਮਾਰ ਕੇ ਦੇਖ ਸਕਦਾ ਹੈ, ਉਹ ਪਤਾ ਲੱਗ ਜੂ ਵੀ ਕੀ ਦਵਾਈ ਹੈ, ਕੀ ਇਹਦਾ ਕੋਈ ਸਾਈਡ ਇਫੈਕਟ ਹੈ, ਕੀ ਇਹਦਾ ਕੋਈ ਮੰਨ ਲਓ ਲਾਭ ਹੈ ਜਾਂ ਇਹਦੀ ਕੀ ਹਾਨੀ ਹੈ, ਉਹ ਸਾਰਾ ਪਤਾ ਲੱਗ ਜੂ ਮਨ ਕਿੱਥੋਂ ਤੱਕ ਇਹ ਜਾ ਰਹੀ ਹੈਗੀ।
ਤੇ ਬਾਈ, ਇਹਦੇ ਵਿੱਚ ਕਿਹੜੇ-ਕਿਹੜੇ ਪਸ਼ੂਆਂ ਵਾਸਤੇ ਆਪਾਂ ਦਵਾਈ ਦਿੰਨੇ ਆ? ਵੀ ਜਿਵੇਂ ਇੱਕ ਹੀ ਦਵਾਈ ਸਾਰੇ ਪਸ਼ੂਆਂ ਨੂੰ ਕੰਮ ਕਰ ਜਾਂਦੀ ਹੈ ਕਿ ਅੱਡੋ ਅੱਡ ਦਵਾਈ ਲੈਣੀ ਪੈਂਦੀ
ਹੈ? ਨਾ, ਇੱਕੋ ਹੀ ਦਵਾਈ ਹੈ ਜੀ ਇਹ, ਚਾਹੇ ਮੱਝਾਂ, ਚਾਹੇ ਗਾਵਾਂ ਹੈ, ਚਾਹੇ ਅਫਸਰ ਝੋਟੀਆਂ ਜੀ। ਡੋਜ਼ ਇਹਦੀ ਵੱਖੋ ਵੱਖਰਾ ਹੈ, ਜਿਵੇਂ ਪੰਜ ਸੌ ਦੀ ਡੋਜ਼ ਅਲੱਗ ਹੈ, ਹਜ਼ਾਰ ਦੀ ਡੋਜ਼ ਅਲੱਗ ਹੈ ਜੀ।
ਠੀਕ ਹੈ ਜੀ। ਜੀ। ਤੇ ਲਓ ਜੀ, ਆਪਾਂ ਬਾਈ ਨਾਲ ਮਿਲਾਇਆ ਸੀ, ਦਵਾਈ ਦਿੰਦੇ ਆ ਇਹ ਭਾਰ ਪੈਣ ਦੀ, ਤੇ ਇੱਕ ਦੱਸੀ ਸੀ ਬਾਈ ਤੁਸੀਂ ਰਿਪੀਟ ਦੀ ਹਨਾ, ਵੀ ਰਿਪੀਟਰ ਪਸ਼ੂ ਹੁੰਦੇ ਆ, ਉਹਨਾਂ ਵਾਸਤੇ ਗਾਰੰਟੀ ਵਾਲੀ ਬਾਈ ਜੀ ਦਵਾਈ ਦਿੰਦੇ ਆ। ਤੇ ਬਾਈ, ਜੇ ਕਿਸੇ ਨੇ ਮੰਗਵਾਉਣਾ ਹੋਵੇ, ਜਿਵੇਂ ਆਪਾਂ ਕਿਹਾ ਸੀ ਵੀ ਆਲ ਇੰਡੀਆ 'ਚ ਕਿਤੇ ਵੀ ਮੰਗਵਾ ਸਕਦਾ, ਕਿਵੇਂ ਮੰਗਵਾ ਸਕਦਾ ਆਪਣੇ ਤੋਂ?
ਜੀ ਬਾਈ, ਪਹਿਲਾਂ ਤਾਂ ਇੱਕ ਵਾਰੀ ਮੈਂ ਨੰਬਰ ਆਪਦਾ ਦੁਬਾਰੇ ਬੋਲ ਦਿੰਦਾ, ਛਿਆਸੀ ਨੌਂ ਨੌਂ ਦੋ ਇੱਕ ਛੇ ਇੱਕ ਨੌ ਜੀ।
ਹਾਂਜੀ।
ਦੂਸਰੀ ਗੱਲ ਦੇਖੋ ਜੀ, ਕੋਰੀਅਰ ਜਾਰੀ ਹੈਗੀ, ਕੱਲਾ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਹਿਮਾਚਲ, ਗੁਜਰਾਤ, ਹਰਿਆਣਾ, ਮਹਾਰਾਸ਼ਟਰ, ਬਹੁਤ ਦੂਰ ਤੱਕ ਆਪਣੀ ਦਵਾਈ ਆ ਰਹੀ ਹੈ। ਤੇ ਕਈ ਥਾਈਂ ਇਹਨੂੰ ਵੇਚ ਵੀ ਰਹੀ ਹੈ, ਕਈ ਥਾਈਂ ਡਾਕਟਰ ਵੀ ਇਹਦਾ ਮੰਨ ਲਓ ਯੂਜ਼ ਕਰ ਰਹੇ ਹੈਗੇ।
ਅੱਛਾ, ਡਾਕਟਰ ਵੀ ਆਪਣੇ ਠੀਕ ਹੈ ਜੀ।
ਕਈ ਥਾਈਂ ਜੀ। ਕੱਲਾ ਇਹ ਨਹੀਂ ਕੱਲਾ ਪੰਜਾਬ, ਹਿਮਾਚਲ ਦੇ ਵਿੱਚ ਇੱਕ ਬੰਦਾ ਵੇਚ ਰਿਹਾ ਹੈਗਾ।
ਹੂੰ।
ਠੀਕ ਹੈ ਜੀ। ਤੇ ਦੂਸਰਾ ਹਰਿਆਣੇ ਦੇ ਵਿੱਚ ਇੱਕ ਬੰਦਾ ਵੇਚ ਰਿਹਾ।
ਠੀਕ ਹੈ ਜੀ।
ਹਾਂਜੀ, ਕਿਉਂ ਕਰਕੇ ਇਹਦਾ ਰਿਜ਼ਲਟ ਹੀ ਜਿਹੜੇ ਨੇ ਵਰਤੀ ਹੈ ਜਾਂ ਤਾਂ ਉਹਨੂੰ ਪਤਾ ਜੀ, ਜਾਂ ਦੇਖੋ ਸਾਨੂੰ ਪਤਾ ਜੀ।
ਠੀਕ ਹੈ ਜੀ।
ਜੀ।
ਤੇ ਲਓ ਜੀ, ਜੇ ਕਿਸੇ ਨੇ ਦਵਾਈ ਮੰਗਵਾਉਣੀ ਹੋਵੇ, ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ। ਤੇ ਬਾਕੀ ਤੁਸੀਂ ਆ ਕੇ ਵੀ ਦਵਾਈ ਲਈ ਆ ਸਕਦੇ ਹੋ। ਤੇ ਫਾਰਮ ਦੇ ਰਿਲੇਟਡ ਕੋਈ ਵੀ ਗੱਲਬਾਤ ਹੋਵੇ, ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਫੀਡ ਰਿਲੇਟਡ, ਦਵਾਈ ਰਿਲੇਟਡ ਹਨਾ, ਤੇ ਬਾਈ ਨਾਲ ਤੁਸੀਂ ਕਦੋਂ ਵੀ ਸੰਪਰਕ ਕਰ ਸਕਦੇ ਹੋ।
ਜੀ।
ਪਿੰਡ ਆ ਬਾਈ ਦਾ
ਇਹ ਰਾਪਰ ਮਾਖਾ ਜੀ, ਸਿੱਧੂ ਮੂਸੇਵਾਲੇ ਦੇ ਪਿੰਡ ਦੇ ਕੋਲ ਹੈ।
ਰਾਏਪੁਰ ਮਾਖਾ,
ਦੂਜਾ ਮੈਂ ਇੱਕ ਵਾਰ ਫੇਰ ਦੱਸ ਦਿੰਦਾ ਵੀ ਇਹ ਦਵਾਈ ਦੋ ਥਾਂ ਮਿਲਦੀ ਹੈ ਜੀ ਇਹ।
ਠੀਕ ਹੈ ਜੀ।
ਠੀਕ ਹੈ ਜੀ, ਇੱਕ ਤਾਂ ਲਹਿਰਾ ਗਾਗਾ ਮਿਲਦੀ ਹੈ ਮੂਨਕ ਪਤਨਾ ਕੋਲੇ, ਤੇ ਦੂਜਾ ਸਾਡੇ ਪਿੰਡ ਇੱਥੇ
ਮਿਲਦੀ ਆਪਣੇ ਕੋਲੋਂ, ਦੋਨੇ ਜਗ੍ਹਾ
ਮਿਲਦੀ ਆਪਣੇ ਕੋਲੋਂ ਹੈ। ਤੇ ਜੇ ਕੋਈ ਹਿਮਾਚਲ ਦਾ ਹੈ ਤਾਂ ਉਹ ਹਿਮਾਚਲ ਦੇ ਵਿੱਚ ਵੀ ਮਿਲ ਜੂਗੀ, ਜੇ ਹਰਿਆਣੇ ਦਾ ਹਰਿਆਣੇ ਦੇ ਵਿੱਚ ਵੀ ਮਿਲ ਜੂਗੀ। ਹੋਰ ਅੱਗੇ ਅੱਗੇ ਬੰਦੇ ਵੇਚ ਰਹੇ ਹੈਗੇ।
ਇਹ ਵੀ ਸੁਵਿਧਾ ਵੀ ਜੇ ਕੋਈ ਹਿਮਾਚਲ ਦਾ ਬੰਦਾ ਉਹ ਤੁਹਾਡੇ ਨਾਲ ਦੱਸ ਦੋਗੇ ਉਹਨੂੰ ਹਨਾ?
ਹਰਿਆਣੇ ਦਾ ਹਾਂ, ਦੱਸ ਹਾਂ ਜੀ, ਦੱਸ ਸਕਦੇ ਹਾਂ।
ਉੱਥੋਂ ਵੀ ਦਵਾਈ ਮਿਲ ਜੂਗੀ। ਠੀਕ ਹੈ ਜੀ, ਧੰਨਵਾਦ ਬਾਈ ਜੀ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤੇ ਇਹੋ ਜਿਹੀਆਂ ਹੀ ਹੋਰ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।